ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਬਟਾਲਾ ਵਿਧਾਨ ਸਭਾ ਸੀਟ ਹੌਟ ਸੀਟ ਬਣਦੀ ਜਾ ਰਹੀ ਹੈ। ਬਟਾਲਾ ਸੀਟ ਨੂੰ ਲੈ ਕੇ ਜਿੱਥੇ ਕਾਂਗਰਸ ਤੇ ਆਪ ਪਾਰਟੀ ਦੇ ਲੀਡਰਾਂ ਵਿੱਚ ਆਪੋ ਆਪਣੀਆਂ ਦਾਅਵੇਦਾਰੀਆਂ ਠੋਕਦੇ ਨਜ਼ਰ ਆ ਰਹੇ ਨੇ, ਉੱਥੇ ਹੀ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਬਟਾਲਾ ਸੀਟ ਨੂੰ ਲੈ ਕੇ ਆਪਣੀ ਦਾਅਵੇਦਾਰੀ ਠੋਕੀ ਜਾ ਰਹੀ ਹੈ, ਜਿਸ ਦੇ ਚੱਲਦੇ ਹਲਕਾ ਬਟਾਲਾ ਦੇ ਪਿੰਡ ਕਲੇਰ ਕਲਾਂ ਦੇ ਵਿੱਚ ਅਕਾਲੀ ਦਲ ਦੇ ਵਰਕਰਾਂ ਵੱਲੋਂ ਮੀਟਿੰਗ ਕੀਤੀ ਗਈ ਤੇ ਇਸ ਮੀਟਿੰਗ ਵਿੱਚ ਭਾਰੀ ਤਾਦਾਦ ਵਿੱਚ ਅਕਾਲੀ ਦਲ ਦੇ ਸਮਰਥਕ ਸ਼ਾਮਲ ਹੋਏ। ਸ਼੍ਰੋਮਣੀ ਅਕਾਲੀ ਦਲ ਹਾਈ ਕਮਾਂਡ ਨੂੰ ਤਿੰਨ ਵਾਰ ਜ਼ਿਲ੍ਹਾ ਯੂਥ ਪ੍ਰਧਾਨ ਰਮਨਦੀਪ ਸਿੰਘ ਸੰਧੂ ਦੇ ਹੱਕ ਵਿੱਚ ਅਪੀਲ ਕਰਦੇ ਨਜ਼ਰ ਆਏ।
ਪੰਜਾਬ ਦੀਆਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦਾ ਸਮਾਂ ਜਿਉਂ-ਜਿਉਂ ਨਜ਼ਦੀਕ ਆ ਰਿਹਾ ਹੈ, ਤਿਉਂ-ਤਿਉਂ ਹੀ ਰਾਜਨੀਤਿਕ ਪਾਰਟੀਆਂ 'ਚ ਵੀ ਵੱਡਾ ਫੇਰਬਦਲ ਹੁੰਦਾ ਦਿਖਾਈ ਦੇ ਰਿਹਾ ਹੈ। ਗੱਲ ਕੀਤੀ ਜਾਵੇ ਜ਼ਿਲ੍ਹਾ ਗੁਰਦਾਸਪੁਰ ਦੀ, ਤਾਂ ਜ਼ਿਲ੍ਹਾ ਗੁਰਦਾਸਪੁਰ ਦੀ ਬਟਾਲਾ ਵਿਧਾਨ ਸਭਾ ਸੀਟ ਇਸ ਵੇਲੇ ਹੌਟ ਸੀਟ ਮੰਨੀ ਜਾ ਰਹੀ ਹੈ। ਇਸ ਸੀਟ ਤੋਂ ਜਿੱਥੇ ਕਾਂਗਰਸ ਦੇ ਵੱਡੇ ਵੱਡੇ ਲੀਡਰ ਆਪਣੀ ਆਪਣੀ ਦਾਅਵੇਦਾਰੀ ਜਤਾਉਂਦੇ ਦਿਖਾਈ ਦੇ ਰਹੇ ਨੇ, ਉੱਥੇ ਹੀ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਵੀ ਇਸ ਬਟਾਲਾ ਹੌਟ ਸੀਟ ਤੋਂ ਆਪਣੀ ਆਪਣੀ ਦਾਅਵੇਦਾਰੀ ਜਤਾਉਂਦੇ ਦਿਖਾਈ ਦੇ ਰਹੇ ਹਨ। ਗੱਲ ਕੀਤੀ ਜਾਵੇ ਜ਼ਿਲ੍ਹਾ ਯੂਥ ਦੇ ਸ਼੍ਰੋਮਣੀ ਅਕਾਲੀ ਦਲ ਦੇ ਤਿੰਨ ਵਾਰ ਰਹਿ ਚੁੱਕੇ ਪ੍ਰਧਾਨ ਰਮਨਦੀਪ ਸਿੰਘ ਸੰਧੂ, ਜੋ ਕਿ ਮੌਜੂਦਾ ਪ੍ਰਧਾਨ ਵੀ ਹਨ ਤੇ ਨਾਲ ਹੀ ਇੱਕ ਵਾਰ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਵੀ ਰਹਿ ਚੁੱਕੇ ਹਨ, ਉਹਨਾਂ ਦੇ ਹੱਕ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਇੱਕ ਵੱਡੀ ਮੀਟਿੰਗ ਕੀਤੀ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹਾਈ ਕਮਾਂਡ ਨੂੰ ਅਪੀਲ ਕੀਤੀ ਗਈ ਕਿ ਬਟਾਲਾ ਤੋਂ ਰਮਨਦੀਪ ਸਿੰਘ ਸੰਧੂ ਨੂੰ ਟਿਕਟ ਦੇ ਕੇ ਨਵਾਜਿਆ ਜਾਵੇ ਤਾਂ ਕਿ ਇਹ ਸੀਟ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੇ ਝੋਲੀ ਪਾਈ ਜਾਵੇ।
ਮਕਸਦ ਇੱਕੋ ਹੀ ਹੈ ਜੀ ਕਿ ਸਰਦਾਰ ਲਖਵੀਰ ਸਿੰਘ ਜੀ ਲੋਧੀ ਨੰਗਲ, ਜੋ ਕਿ ਕਲੀਅਰ ਕੱਟ ਗੱਲ ਕਰ ਚੁੱਕੇ ਨੇ ਕਿ ਮੈਂ ਇਲੈਕਸ਼ਨ ਲੜਾਂਗਾ ਤਾਂ ਫਤਿਹਗੜ੍ਹ ਚੂੜੀਆਂ ਤੋਂ ਲੜਾਂਗਾ, ਬਟਾਲਾ ਤੋਂ ਨਹੀਂ ਲੜਾਂਗਾ। ਉਸ ਦੇ ਸਬੰਧ ਵਿੱਚ ਸਾਡਾ ਹਲਕਾ ਜਿਹੜਾ ਉਹ ਬਿਲਕੁਲ ਲਵਾਰਸ ਹੈ। ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਹਾਈਕਮਾਨ ਨੂੰ ਕਿ ਸਾਡੇ ਕੋਲ ਪੰਦਰਾਂ ਵੀਹ ਸਾਲ ਤੋਂ ਜਿਹੜੇ ਆ ਨਿਸ਼ਕਾਮ ਸੇਵਾ ਕਰਦੇ ਆ ਰਹੇ ਨੇ ਸਰਦਾਰ ਰਮਨਦੀਪ ਸਿੰਘ ਜੀ ਸੰਧੂ, ਜਿਹੜੇ ਕਿ ਤਿੰਨ ਵਾਰੀ ਜ਼ਿਲ੍ਹਾ ਪ੍ਰਧਾਨ ਯੂਥ ਦੇ ਰਹੇ ਨੇ ਤੇ ਹਰ ਇੱਕ ਹਲਕਾ ਨਿਵਾਸੀ ਦੇ ਮਨਾਂ ਦੇ ਵਿੱਚ ਵਸੇ ਹੋਏ ਨੇ, ਰਾਤ ਦਿਨ ਨਿਸ਼ਕਾਮ ਸੇਵਾ ਕਰ ਰਹੇ ਨੇ, ਉਹਨਾਂ ਨੂੰ ਟਿਕਟ ਦਿੱਤੀ ਜਾਵੇ ਤੇ ਇਹ ਟਿਕਟ ਜਿਹੜੀ ਆ ਬਟਾਲੇ ਤੋਂ ਜਿਤਾ ਕੇ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਵਿੱਚ ਪਾਵਾਂਗੇ।
ਤੁਸੀਂ ਸਿਰਫ ਮੀਟਿੰਗ ਰਾਹੀਂ ਆਪਣੀ ਆਵਾਜ਼ ਪਹੁੰਚਾ ਰਹੇ ਹੋ ਕਿ ਹਾਈ ਕਮਾਂਡ ਨੂੰ ਮਿਲ ਕੇ ਵੀ ਆਵਾਜ਼ ਪਹੁੰਚਾਈ ਜਾਊ?
ਜੇ ਜੇ ਸਾਨੂੰ ਜ਼ਰੂਰਤ ਪਈ ਹਾਈਕਮਾਨ ਨੂੰ ਮਿਲਣ ਦੀ ਤੇ ਮਿਲਣ ਵਾਸਤੇ ਵੀ ਜਾਵਾਂਗੇ। ਅਜੇ ਸਾਡੀ ਪਹਿਲੀ ਮੀਟਿੰਗ ਆ, ਛੋਟੀ ਜਿਹੀ ਮੀਟਿੰਗ ਰੱਖੀ ਸੀਗੀ, ਤੁਹਾਡੇ ਸਾਹਮਣੇ ਹਲਕੇ ਦੇ ਵਿੱਚ ਭਾਰੀ ਇਕੱਠ ਹੋਇਆ ਤੇ ਜੇ ਸਾਨੂੰ ਜ਼ਰੂਰਤ ਪਈ ਤਾਂ ਅਸੀਂ ਹਾਈਕਮਾਨ ਚੰਡੀਗੜ੍ਹ ਤੱਕ ਵੀ ਪਹੁੰਚ ਕਰਾਂਗੇ।
ਜੀ ਮੰਗ ਕਰ ਰਹੇ ਹਾਂ, ਹਾਈ ਹਾਈ ਕਮਾਂਡ ਕੋਲ ਮੰਗ ਕਰਦੇ ਹਾਂ ਕਿ ਸਾਨੂੰ ਕੋਈ ਇੰਨਾ ਮਜ਼ਬੂਤ ਦਾਅਵੇਦਾਰ ਹੋਰ ਨਹੀਂ ਲੱਗਦਾ। ਇਹ ਲਗਾਤਾਰ ਪੰਦਰਾਂ ਸਾਲ ਤੋਂ ਰਮਨਦੀਪ ਸਿੰਘ ਸੰਧੂ ਹਲਕੇ ਦੀ ਸੇਵਾ ਕਰਨ ਰਹੇ ਆ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਰਹੇ ਆ, ਤਿੰਨ ਵਾਰ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ, ਮੌਜੂਦਾ ਪ੍ਰਧਾਨ ਵੀ ਨੇ ਔਰ ਬਹੁਤ ਹੀ ਵਧੀਆ ਇਨਸਾਨ ਨੇ ਜਿਹੜੇ ਹਰ ਬੰਦੇ ਦੇ ਦੁੱਖ ਸੁੱਖ ਵਿੱਚ ਸਹਾਈ ਹੁੰਦੇ ਨੇ। ਤੇ ਅਸੀਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਕੋਲ ਮੰਗ ਕਰਦੇ ਹਾਂ ਕਿ ਜੋ ਬਟਾਲੇ ਹਲਕੇ ਦੀ ਟਿਕਟ ਵਾ ਸਰਦਾਰ ਰਮਨਦੀਪ ਸਿੰਘ ਸੰਧੂ ਨੂੰ ਦਿੱਤੀ ਜਾਵੇ ਤੇ ਅਸੀਂ ਜਿਤਾ ਕੇ ਵੱਡੇ ਬਹੁਮਤ ਨਾਲ ਇਹਨਾਂ ਨੂੰ ਅਸੈਂਬਲੀ 'ਚ ਭੇਜਾਂਗੇ।
ਵੈਸੇ ਦੇਖਿਆ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਐਮਐਲਏ ਲਖਬੀਰ ਸਿੰਘ ਲੋਧੀ ਨੰਗਲ ਜੋ ਬਟਾਲਾ ਤੋਂ ਹੀ ਨੇ, ਉਹਨਾਂ ਬਾਰੇ ਫਿਰ ਕਿਉਂ ਨਹੀਂ ਆਵਾਜ਼ ਉਠਾਈ ਜਾ?
ਹਾਂਜੀ, ਵੇਖੋ ਜੀ, ਸਰਦਾਰ ਲਖਬੀਰ ਸਿੰਘ ਲੋਧੀ ਨੰਗਲ ਜੀ ਸਾਡੇ ਐਮਐਲਏ ਸੀਗੇ, ਉਹਨਾਂ ਨੇ ਆਪ ਹੀ ਇਹ ਗੱਲ ਕਹਿ ਦਿੱਤੀ ਕਿ ਮੈਂ ਬਟਾਲੇ ਹਲਕੇ ਤੋਂ ਇਲੈਕਸ਼ਨ ਨਹੀਂ ਲੜਨੀ, ਮੈਂ ਫਤਿਹਗੜ੍ਹ ਚੂੜੀਆਂ ਤੋਂ ਹੀ ਇਲੈਕਸ਼ਨ ਲੜਨੀ ਹੈ। ਉਹਦੇ ਮੱਦੇਨਜ਼ਰ ਹੀ ਰੱਖਦੇ ਅਸੀਂ ਸਰਦਾਰ ਰਮਨਦੀਪ ਸਿੰਘ ਸੰਧੂ ਦੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਟਿਕਟ ਦਿੱਤੀ ਜਾਵੇ।
ਕੀ ਕਹਿਣਾ ਚਾਹੁੰਦੇ ਹੋ ਫਿਰ, ਲਵਾਰਸ ਛੱਡ ਗਏ ਹਲਕੇ ਨੂੰ?
ਨਹੀਂ ਜੀ, ਲਵਾਰਸ ਨਹੀਂ, ਚਲੋ ਸਾਡੇ ਟੱਚ 'ਚ ਹੀ ਆ, ਐਸੀ ਗੱਲ ਨਹੀਂ ਗੀ, ਉਹ ਵੀ ਇੱਕ ਸਾਡੇ ਸੀਨੀਅਰ ਲੀਡਰ ਵਾ। ਕੋਈ ਇਹੋ ਜਿਹੀ ਨਹੀਂ ਜੀ, ਇਹ ਤਾਂ ਹੁਣ ਉਹਨਾਂ ਨੂੰ ਪੁੱਛਿਆ ਜਾ ਸਕਦਾ ਜੀ।
ਚਾਹੀਦਾ ਸੀ ਵੈਸੇ ਉਹਨਾਂ ਨੂੰ ਇਦਾਂ ਕਰਨਾ? ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਵੈਸੇ ਚਾਹੀਦਾ ਹੀ ਲੱਗਦਾ ਸੀ ਵੀ ਉਹਨਾਂ ਨੂੰ ਇਦਾਂ ਕਰ ਦੇਣਾ ਚਾਹੀਦਾ?
ਨਹੀਂ ਜੀ, ਇਹ ਤਾਂ ਨਹੀਂ ਚਾਹੀਦਾ।
ਵੇਖੋ ਜੀ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸੱਚਾ ਸੁੱਚਾ ਸਿਪਾਹੀ ਆ। ਇਹ ਜਿੰਨੇ ਹਜ਼ਾਰਾਂ ਦੀ ਤਾਦਾਦ 'ਚ ਅੱਜ ਵਰਕਰ ਬਟਾਲਾ ਹਲਕੇ ਦੇ ਸ਼ਹਿਰ ਦੇ ਵਿੱਚੋਂ ਵੀ ਐਮਸੀ ਸਾਹਿਬਾਨ ਵੀ ਸਾਬਕਾ ਆਏ ਆ, ਬਹੁਤ ਸਾਰੀਆਂ ਵਾਰਡਾਂ 'ਚੋਂ ਵੀ ਆਏ ਆ ਤੇ ਹਰ ਇੱਕ ਪਿੰਡ ਦੇ ਵਿੱਚੋਂ ਕੋਨੇ-ਕੋਨੇ ਤੋਂ ਸੀਨੀਅਰ ਵਰਕਰ ਸਾਡੇ ਆਏ ਆ। ਇਹਨਾਂ ਵਰਕਰਾਂ ਸਾਡਿਆਂ ਦੀ ਪਲਾਨ ਸੀ ਕਿ ਅਸੀਂ ਉੱਥੇ ਇਕੱਠੇ ਹੋਣਾ। ਮੈਨੂੰ ਹੁਕਮ ਲੱਗਾ, ਮੈਂ ਇਹਨਾਂ ਦੇ ਹੁਕਮ ਤੇ ਇੱਥੇ ਆਇਆ ਔਰ ਇਹਨਾਂ ਨੇ ਜੋ ਪਾਰਟੀ ਤੋਂ ਮੰਗ ਕੀਤੀ ਆ ਤੁਹਾਡੇ ਸਾਹਮਣੇ ਆ। ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਔਰ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਆ। ਜੋ ਪਾਰਟੀ ਹੁਕਮ ਕਰੇਗੀ ਮੇਰੇ ਸਿਰ ਮੱਥੇ ਪ੍ਰਵਾਨ ਹੋਏਗਾ। ਇਹ ਜਿਹੜੇ ਵਰਕਰ ਨੇ ਮੇਰੇ ਸਿਰ ਦਾ ਤਾਜ ਨੇ, ਮੈਂ ਹਮੇਸ਼ਾ ਇਹਨਾਂ ਦੇ ਵਿੱਚ ਰਿਹਾ, ਇਹਨਾਂ ਦੀ ਸੇਵਾ ਕਰਦਾ ਤੇ ਕਰਦਾ ਰਹੂੰਗਾ।
ਕੀ ਕਹਿਣਾ ਚਾਹੋਗੇ ਫਿਰ, ਲਖਬੀਰ ਸਿੰਘ ਲੋਧੀ ਨੰਗਲ ਐਮਐਲਏ ਹੁੰਦਿਆਂ ਹੋਇਆਂ ਵੀ ਬਟਾਲਾ ਹਲਕੇ ਨੂੰ ਜਿੱਥੋਂ ਸੀਟ ਜਿੱਤੀ ਸੀ ਲਵਾਰਸ ਵਾਂਗ ਛੱਡ ਕੇ ਚਲੇ ਗਏ?
ਵੇਖੋ, ਲੋਧੀ ਨੰਗਲ ਸਾਹਿਬ ਨੇ ਹਲਕਾ ਲਵਾਰਸ ਨਹੀਂ ਛੱਡਿਆ, ਅਜੇ ਵੀ ਉਹ ਦਫ਼ਤਰ ਬਹਿੰਦੇ ਆ, ਲੇਕਿਨ ਉਹਨਾਂ ਦਾ ਮਨ ਆ ਕਿ ਮੈਂ ਫਤਿਹਗੜ੍ਹ ਤੋਂ ਇਲੈਕਸ਼ਨ ਲੜਨੀ ਆ। ਫਤਿਹਗੜ੍ਹ ਚੂੜੀਆਂ ਤੋਂ ਉਹ ਇਲੈਕਸ਼ਨ ਲੜਨ ਲਈ ਉਹਨਾਂ ਨੇ ਇੱਥੋਂ ਬਟਾਲਾ ਹਲਕੇ ਦੇ ਵਿੱਚ ਤੁਸੀਂ ਪਿਛਲੇ ਸਮੇਂ 'ਚ ਵੇਖਿਆ, ਜਿਹੜੇ ਸਾਡੇ ਆ ਵਰਕਰ ਨੇ, ਇਹਨਾਂ ਦੀ ਫਿਰ ਇੱਕ ਮੰਗ ਸੀ ਕਿ ਜੇ ਮਤਲਬ ਅਸੀਂ ਕੋਈ ਗੱਲ ਕਰਨੀ ਆ ਤੁਸੀਂ ਸਾਡੇ ਕੋਲ ਆਓ। ਮੈਨੂੰ ਇਹਨਾਂ ਦਾ ਵੇਖੋ ਹਰ ਹੁਕਮ ਪ੍ਰਵਾਨ ਆ, ਸਾਰੇ ਹਲਕੇ ਦੇ ਸੀਨੀਅਰ ਵਰਕਰਾਂ ਨਾਲ ਮੇਰਾ ਰਾਬਤਾ ਆ। ਲੋਧੀ ਨੰਗਲ ਸਾਹਿਬ ਨੂੰ ਵੀ ਅਸੀਂ ਤਿੰਨ ਹਜ਼ਾਰ ਵੋਟ ਤੋਂ ਉੱਤੇ ਇਹ ਜ਼ੋਨ ਕੱਲਾ ਜਿਤਾਇਆ। ਹੁਣ ਵੀ ਜਿੱਥੇ ਆ ਇਹ ਬਟਾਲਾ ਹਲਕਾ ਸ਼੍ਰੋਮਣੀ ਅਕਾਲੀ ਦਲ ਤਗੜਾ ਆ, ਮੈਦਾਨੇ ਜੰਗ 'ਚ ਸਾਡੇ ਵਰਕਰ ਲੜਨਗੇ ਔਰ ਆਉਂਦੇ ਦਿਨਾਂ ਦੇ ਵਿੱਚ ਆ ਕਾਂਗਰਸ ਦਾ ਕਾਟੋ ਕਲੇਸ਼ ਤੁਸੀਂ ਵੇਖ ਲਿਆ, ਸ਼੍ਰੋਮਣੀ ਅਕਾਲੀ ਦਲ ਇਹ ਵੱਡੀ ਲੀਡ ਨਾਲ ਇਹ ਹਲਕਾ ਜਿੱਤੇਗਾ।
ਲੱਗਦਾ ਦੇਖਣਾ ਹੁਣ ਇਹ ਹੋਏਗਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਹਾਈ ਕਮਾਂਡ ਬਟਾਲਾ ਸੀਟ ਤੋਂ ਕਿਸ ਨੂੰ ਟਿਕਟ ਦੇ ਕੇ ਨਵਾਜਦੀ ਹੈ ਅਤੇ ਲੋਕ ਕਿਸ ਦੇ ਹੱਕ ਤੇ ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਨਿੱਤਰਦੇ ਹਨ। ਕੈਮਰਾ ਪਰਸਨ ਵਿੱਕੀ ਚੀਮਾ ਦੇ ਨਾਲ ਭੋਪਾਲ ਸਿੰਘ, MINI POCKET, ਬਟਾਲਾ।